ਅੱਜ ਕੀ ਨਾਮ?
ਲਖਵਿੰਦਰ ਸਿੰਘ ਪਾਇਲਟ ਜੀ।
ਅ, ਲਖਵਿੰਦਰ ਸਿੰਘ ਜੀ, ਅ, ਇੱਕ ਸੌ ਅੱਠ ਨੰਬਰ ਤੁਸੀਂ ਕੀ ਹੋ?
ਮੈਂ ਪਾਇਲਟ ਬਤੌਰ ਕੰਮ ਕਰਦਾ ਜੀ।
ਤੇ ਜਿਹੜੀ ਇਹ ਗੱਡੀ ਦੀ ਹਾਲਤ ਦੇਖੀ ਆ, ਟਾਇਰਾਂ ਦੀ ਕੀ ਪੋਜੀਸ਼ਨ ਆ, ਕੀ ਤੁਸੀਂ ਇਹਦੇ ਬਾਰੇ ਸਰਕਾਰ ਇਹਨੂੰ ਆਪਣੇ ਮਹਿਕਮੇ ਨੂੰ ਦੱਸਿਆ ਨਹੀਂ?
ਸਰ, ਅਸੀਂ ਇਹਦਾ ਨੌਂ ਮਹੀਨੇ ਪਹਿਲੇ ਇਹਦੇ ਸ਼ੌਕਰ ਦੀ ਪ੍ਰੋਬਲਮ ਹੈ, ਥੱਲੇ ਸਾਰੀ ਪ੍ਰੋਬਲਮ ਹੈ। ਨੌਂ ਮਹੀਨੇ ਪਹਿਲੇ ਦੱਸਿਆ ਸੀ, ਉਹਦਾ ਐਸਟੀਮੇਟ ਇੱਕ ਲੱਖ ਤੋਂ ਉੱਪਰ ਬਣਿਆ ਏਜੰਸੀ ਦੇ ਵਿੱਚ, ਟਾਟਾ ਏਜੰਸੀ ਦੇ ਵਿੱਚ। ਉਹਦੇ ਬ- ਬਾਵਜੂਦ ਇਹਨਾਂ ਅਹ, ਪੱਖੋਵਾਲ ਰੋਡ ਤੇ ਕੋਈ ਇਹਨਾਂ ਦੀ ਵਰਕਸ਼ਾਪ ਆ ਜਿਹੜੀ ਲੋਕਲ, ਉਹ ਤੋਂ ਕਰਵਾਉਂਦੇ ਕੰਮ। ਉਹ ਵੀ ਰਾਤ ਪੰਦਰਾਂ ਤੋਂ ਗੱਡੀ ਉੱਥੇ ਖੜੀ ਰਹੀ ਆ ਤੇ ਸੋਮਵਾਰ ਰਾਤ ਅੱਠ ਵਜੇ ਗੱਡੀ ਦਿੱਤੀ। ਉਹ ਟਰਾਈ ਲੈ ਕੇ ਆਏ ਆ ਕਿ ਅਸੀਂ ਆਹ ਗੱਡੀ ਨਹੀਂ ਚੱਲਣ ਯੋਗ। ਇਹ ਕਹਿੰਦੇ ਗੱਡੀ ਤੁਸੀਂ ਇੱਕ ਵਾਰੀ ਆਪਣੀ ਬੇਸ ਤੇ ਲੈ ਜਾਓ ਮਾਛੀਵਾੜਾ ਸਾਹਿਬ। ਉਸ ਤੋਂ ਬਾਅਦ ਕੱਲ ਨੂੰ ਫੇਰ ਅੱਜ ਵੱਲੋਂ ਕਿਹਾ ਕਿ ਸਵੇਰੇ ਗੱਡੀ ਤੁਸੀਂ ਲੈ ਕੇ ਆ ਜਿਓ। ਉਹਦੇ ਵਿੱਚ ਸਾਨੂੰ ਖੱਜਲ ਖਰਾਬ ਫਿਰ ਮਰੀਜ਼ ਦੀ ਵੀ ਕਿ ਗੱਡੀ ਨੇ ਮਰੀਜ਼ ਨੂੰ ਕਿੱਦਾਂ ਢੋਏਗੀ, ਦੱਸੋ, ਇਹ ਜਿੱਦਾਂ ਦੀ ਇਹਦੇ ਹਾਲਤ ਆ।
ਤੁਹਾਡਾ ਏਰੀਆ ਕਿਹੜਾ ਤੁਹਾਡਾ?
ਹਾਂਜੀ, ਸਾਡਾ ਗੁਰਦਾਸਪੁਰ ਏਰੀਆ ਜੀ।
ਹੂੰ ਏਰੀਆ ਨਹੀਂ ਨਹੀਂ, ਐਂਬੂਲੈਂਸ ਤੇ ਏਰੀਆ ਕਿਹੜਾ?
ਇਹਦੇ ਆ ਮਾਛੀਵਾੜਾ ਸਾਹਿਬ ਜੀ।
ਤੇ ਇਹ ਤੁਹਾਡੇ ਕੋਲ ਕਿੰਨੇ ਟਾਈਮ ਤੋਂ ਗੱਡੀ ਆ?
ਇਹ ਗੱਡੀ ਸਰ ਆਈ ਹੈ ਤਿੰਨ ਸਾਲ ਪਹਿਲੇ ਆਈ ਸੀ।
ਤੇ ਇਹ ਕਿਹੜੀ ਮਾਡਲ ਕਿਹੜੀ ਹੈ?
ਇਹ ਇਹ ਮਾਡਲ ਇੱਕੀ ਮਾਡਲ ਆ ਸਰ।
ਕੀ ਮਾਡਲ ਦੀ ਇਹ ਹਾਲਾਤ ਨੇ ਕਿ ਟਾਇਰ ਇੱਕ ਵਾਰ ਵੀ ਨਹੀਂ ਬਦਲੇ ਗਏ?
ਟਾਇਰ ਸਰ ਬਦਲੇ ਆ, ਪਰ ਹੁਣ ਤੁਸੀਂ ਟਾਇਰ ਰਾਤ ਗੱਡੀ ਨਾ ਅੱਠ ਵਜੇ ਕੱਢੀ, ਅਸੀਂ ਆਖਿਆ ਨਹੀਂ ਗੱਡੀ ਚੱਲਣ ਯੋਗ ਹੈਗੀ ਏਜੰਸੀ ਦੇ ਵਿੱਚੋਂ। ਇਹਨਾਂ ਕਿਹਾ ਗੱਡੀ ਲੈ ਜਾਓ।
ਨਹੀਂ, ਫਿਰ ਤੁਸੀਂ ਲੈ ਕੇ ਕਿਉਂ ਰੋਡ ਤੇ ਜਾਂਦੇ ਹੋ ਜੀ ਗੱਡੀ ਨੂੰ? ਗੱਡੀ ਖੜਾ ਦਿਓ ਫਿਰ।
ਗੱਡੀ ਇਹ ਖੜੀ ਆ, ਹੁਣ ਵੀ ਜਾਣੀ ਏਜੰਸੀ 'ਚ ਜਾਣੀ। ਹੁਣ ਇਹ ਹਾਲਤ 'ਚ ਕਹਿੰਦੇ ਗੱਡੀ ਏਜੰਸੀ 'ਚ ਲੈ ਕੇ ਆਓ, ਇੱਥੋਂ ਚਾਲੀ ਪੰਤਾਲੀ ਕਿਲੋਮੀਟਰ ਪੱਖੋਵਾਲ ਰੋਡ ਤੇ।
ਕਿੰਨੇ ਸਮੇਂ ਤੋਂ ਖੜੀ ਹੈ ਗੱਡੀ?
ਹਾਂਜੀ, ਗੱਡੀ ਚੱਲਦੀ ਖੜੀ ਨਹੀਂ ਆ, ਤੇ ਪੰਦਰਾਂ ਤਰੀਕ ਤੋਂ ਖੜੀ ਆ ਏਜੰਸੀ ਦੇ ਵਿੱਚ। ਏਜੰਸੀ 'ਚੋਂ ਚਾਰ ਦਿਨ ਖੜ ਕੇ ਆਹ ਕੰਮ ਹੋਇਆ ਜੀ।
ਨਹੀਂ, ਇਹ ਤੇ ਗਲਤੀ ਕਿਹਦੀ ਹੈ ਉਰੇ?
ਗਲਤੀ ਸਰ ਕੰਪਨੀ ਦੀ ਆ, ਜਿਹੜੇ ਕੰਮ ਨਹੀਂ ਕਰਵਾਉਂਦੀ।
ਨਹੀਂ, ਇਹ ਪ੍ਰਾਈਵੇਟ ਕੰਪਨੀ ਹੈ?
ਪ੍ਰਾਈਵੇਟ ਜ਼ੈਡ ਐਲ ਕੰਪਨੀ ਆ ਜਿਹੜੀ ਕੰਮ ਨਹੀਂ ਕਰਵਾ ਰਹੀ ਜੀ।
ਤੇ ਸਰਕਾਰੀ ਐਂਬੂਲੈਂਸ ਹੈ ਇਹ?
ਸਰਕਾਰੀ ਐਂਬੂਲੈਂਸ ਆ ਇਹ।
ਨਹੀਂ, ਇਹਦੀ ਕੋਈ ਸਰਕਾਰੀ ਮਹਿਕਮਾ ਜਿਹੜਾ ਤੁਹਾਡਾ ਉੱਥੇ ਕੋਈ ਕੰਪਲੇਂਟ ਨਹੀਂ ਦਿੱਤੀ?
ਐਨ ਆਰ ਐਚ ਐਮ ਚਲਾਉਣ ਡਿਆ ਜੀ, ਇਹਨਾਂ ਨੂੰ ਸਰਕਾਰੀ ਉੱਥੇ ਦਿੱਤੀ, ਸਭ ਕੰਪਲੇਂਟਾਂ ਦਿੱਤੀਆਂ ਸਰ, ਕੋਈ ਹੱਲ ਹੀ ਨਹੀਂ ਆਇਆ। ਨਾ ਸਰਕਾਰ ਸੁਣਦੀ ਆ, ਨਾ ਇਹ ਕੰਪਨੀ ਸਾਡਾ ਹੱਲ ਕਰਦੀ ਆ। ਇੱਕ ਮਹੀਨੇ ਤੁਹਾਡੀ ਤਨਖਾਹ ਨਹੀਂ ਹੁਣ ਪਾਈ ਇਹਨਾਂ ਨੇ।
ਨਹੀਂ, ਜੇ ਹੁਣ ਜਾਂਦੇ ਹੋਏ ਕੋਈ ਸੀਰੀਅਸ ਪੇਸ਼ੈਂਟ ਹੋਵੇ, ਟਾਇਰ ਫਟ ਜਾਵੇ ਗੱਡੀ ਦਾ, ਤਾਂ ਕੌਣ ਜ਼ਿੰਮੇਵਾਰ ਹੋਊ ਇਹਦਾ?
ਨ- ਸਰ, ਸਰਕਾਰ ਜਾਂ ਕੰਪਨੀ ਜ਼ਿੰਮੇਵਾਰ ਹੋਏਗੀ। ਅਸੀਂ ਤੇ ਹੁਣ ਕਹਿਣ ਯੋਗ ਹੀ ਆ ਹੁਣ ਕਿ ਜਾਂ ਤੇ ਸਾਨੂੰ ਪੈਸੇ ਦਿੱਤੇ ਹੁਣ ਬਾਈ ਹੈਂਡ ਕਿ ਹਾਂ ਵੀ ਆਹ ਕੰਮ ਕਰਵਾ ਲਓ। ਕੰਮ ਇਹਨਾਂ ਦੇ ਹੁੰਦਾ, ਇੱਕ ਪੈਂਚਰ ਨਹੀਂ ਉਦਾਂ ਲੱਗ ਸਕਦਾ ਇਹਨਾਂ ਤੋਂ ਬਿਨਾਂ ਜੀ।
ਇਹ ਐਂਬੂਲੈਂਸ ਤੁਹਾਡੇ ਕੋਲ ਕਿੰਨੇ ਟਾਈਮ ਤੋਂ ਆ?
ਇਹ ਇੱਕੀ ਤੋਂ ਸਾਡੇ ਕੋਲ ਸਰ।
ਤੇ ਇੱਕੀ ਤੋਂ ਤੁਹਾਡੇ ਕੋਲ ਆ। ਇਹ ਤੋਂ ਪਹਿਲਾਂ ਜਿਹੜੀ ਬਾਕੀ ਦੀ ਐਂਬੂਲੈਂਸਾਂ ਚੱਲਦੀਆਂ ਪਈਆਂ, ਉਹਨਾਂ ਦੀ ਕੀ ਪੋਜੀਸ਼ਨ ਆ?
ਹਾਂਜੀ ਸਰ, ਉਹ ਸਾਰੀ ਇਦਾਂ ਦਾ ਹਾਲਤ ਹੀ ਹੈ ਜੀ, ਕਿੰਨੀਆਂ ਵੀਡੀਓ ਪੈ ਚੁੱਕੀਆਂ ਵਾ, ਬਹੁਤ ਕੰਡਮ ਹਾਲਤ 'ਚ ਜੀ।
ਠੀਕ ਹੈ।
ਹਾਂਜੀ ਸਰ।
ਅਹ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਪਾਲ ਹੈ ਜੀ।
ਰਾਜਪਾਲ ਜੀ, ਐਂਬੂਲੈਂਸ ਤੇ ਕੀ ਹੋਇਆ ਇਹਦੇ?
ਮੈਂ ਐਜ਼ ਈਐਮਟੀ ਹਾਂ ਜੀ ਇੱਥੇ। ਦੋ ਹਜ਼ਾਰ ਚੌਦਾਂ ਤੋਂ ਮੈਂ ਇਸ ਫੀਲਡ 'ਚ ਆਇਆ ਸੀਗਾ ਜੀ।
ਤੇ ਐਂਬੂਲੈਂਸ ਦੀ ਜੋ ਹਾਲਤ ਦੇਖੀ ਗਈ ਆ ਵੀ ਬਦ ਤੋਂ ਬੱਤਰ ਆ, ਤੇ ਜਿਹੜੇ ਇਕਵਿਪਮੈਂਟ ਨੇ ਉਹ ਪੇਸ਼ੈਂਟ ਨੂੰ ਫਸਟ ਏਡ ਦੇ ਟਾਈਮ ਕੰਮ ਆਉਂਦੇ ਨੇ ਜਾਂ ਉਹਦੀ ਲਾਈਫ ਬਚਾਉਣ ਵਾਸਤੇ, ਉਹਨਾਂ ਦੀ ਕਿਸ ਤਰ੍ਹਾਂ ਹਾਲਤ ਆ?
ਹਾਂਜੀ, ਹਾਂਜੀ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਇਹ ਦੋ ਹਜ਼ਾਰ ਗਿਆਰਾਂ ਦੇ ਆ। ਇਹਦਾ ਦੱਸੋ ਕੀ ਕਰੀਏ ਅਸੀਂ?
ਇਹ ਕੀ ਕੰਮ ਆਉਂਦਾ?
ਇਹ ਸਕਸ਼ਨ ਮਸ਼ੀਨ ਆ। ਇਹ ਜਿੱਦਾਂ ਕਿਤੇ ਹੈੱਡ ਇੰਜਰੀ ਆ ਜੇ ਪੇਸ਼ੈਂਟ ਦੇ ਅੰਦਰ, ਬਲੀਡਿੰਗ ਹੋ ਜੇ ਹਨਾ, ਉਸ ਨੂੰ ਸੱਕ ਕਰਕੇ ਜਿੱਦਾਂ ਉਹਨੂੰ ਆਪਾਂ ਫਸਟ ਏਡ ਦੇ ਸਕਦੇ ਇਹਦੇ ਨਾਲ।
ਤੇ ਇਹ ਕਿੰਨੇ ਟਾਈਮ ਤੋਂ ਚੱਲ ਨਹੀਂ ਰਿਹਾ?
ਇਹ ਦੇਖੋ ਜੀ, ਦੋ ਹਜ਼ਾਰ ਗਿਆਰਾਂ ਦਾ ਵਾ ਤੇ ਇਹ ਤਾਂ ਬਹੁਤ ਵਾਰ ਅਸੀਂ ਇਹਨਾਂ ਨੂੰ ਕਹਿ ਚੁੱਕੇ ਆ। ਹਰ ਮਹੀਨੇ ਫੀਲਡ ਦਾ ਜਿਹੜਾ ਸੀਐਲ ਆ, ਆਡਿਟ ਕਰਨ ਆਉਂਦਾ ਗੱਡੀ, ਠੀਕ ਹੈ? ਨਹੀਂ, ਇਹ ਇਹ ਨ-
ਇਸ ਤੋਂ ਇਲਾਵਾ ਵੀ ਕੋਈ ਚੀਜ਼ ਹੈਗੀ ਹੈ ਜਿਹੜੀ ਨਹੀਂ ਚੱਲਦੀ?
ਨਹੀਂ, ਇਹ ਤਿੰਨ ਕੁ ਚੀਜ਼ਾਂ, ਬਾਕੀ ਤਾਂ ਬੈਂਡੇਜ ਵਗੈਰਾ ਹੀ ਹੁੰਦੀਆਂ ਵਾ।
ਹੋਰ ਕਿਹੜੀ ਚੀਜ਼ ਖੜੀ ਆ? ਹੋਰ ਕਿਹੜੀ ਕਿਹੜੀ ਚੀਜ਼ ਹੈ?
ਆਹ ਦੇਖੋ ਜੀ, ਆਹ ਇਹ ਬੀਪੀ ਆਪਰੇਟਸ ਆ, ਇਹ ਬੀਪੀ ਚੈੱਕ ਕਰਨ ਦੇ ਕੰਮ ਆਉਂਦਾ।
ਨਹੀਂ, ਇਹ ਤਾਂ ਠੀਕ ਹੋਣਾ ਚਾਹੀਦਾ ਇਹ ਤਾਂ ਪੇਸ਼ੈਂਟ ਦੇ।
ਆਹ ਦੇਖੋ ਜੀ, ਇਹਦਾ ਹਾਲਤ ਦੇਖੋ, ਜੰਗ ਲੱਗਿਆ ਪਿਆ ਇਹਨੂੰ। ਇਹ ਦੋ ਹਜ਼ਾਰ ਗਿਆਰਾਂ ਦਾ ਹੈ ਵੀ।
ਨਹੀਂ, ਇਹਦੇ ਬਾਰੇ ਤੁਸੀਂ ਸਰਕਾਰ ਕੋਲ ਜਿਹੜੇ ਉੱਥੋਂ ਦੇ ਮਹਿਕਮੇ ਦੇ ਬੰਦੇ ਉਹਨਾਂ ਕੋਲ?
ਮੈਂ ਕਹਿੰਦਾ ਜੀ, ਆਹ ਹਰ ਮਹੀਨੇ ਫੀਲਡ ਫੀਲਡ 'ਚ ਨਾ ਇੱਕ ਚੈਕਿੰਗ ਕਰਨ ਆਉਂਦਾ ਬੰਦਾ, ਆਡਿਟ ਕਰਨ ਆਉਂਦਾ ਗੱਡੀ, ਹਰ ਇੱਕ ਚੀਜ਼ ਉਹਦੀ ਨਜ਼ਰ 'ਚ ਹੈਗੀ ਆ।
ਇਹ ਕੀ ਇਹ
ਬਾਕੀ ਉੱਪਰ ਉਹ ਕੀ ਡਿਟੇਲ ਭੇਜਦਾ, ਉਹਦਾ ਸਾਨੂੰ ਨਹੀਂ ਪਤਾ।
ਕੀ ਇਹ ਇੱਕੋ ਐਂਬੂਲੈਂਸ ਦੀ ਇਹ ਹਾਲਾਤ ਆ ਜਾਂ ਸਾਰਿਆਂ ਦੇ ਹੀ ਹਾਲਾਤ?
ਨਹੀਂ ਨਹੀਂ ਜੀ, ਤੁਸੀਂ ਨਿਊਜ਼ ਅੱਜ ਕੱਲ ਚੱਲ ਹੀ ਰਹੀ ਹੈ ਮੈਂ ਤੁਸੀਂ ਦੇਖੋਗੇ ਨਾ, ਸਾਰੇ ਪਾਸੇ ਇਹੀ ਹਾਲ ਹੈ ਪੂਰੇ ਪੰਜਾਬ 'ਚ।
ਇਹ ਜਿਹੜਾ ਪਲਸ ਆਕਸੀਮੀਟਰ ਹੈ, ਇਹ ਕਦ ਤੋਂ ਬੰਦ ਪਿਆ ਵਾ?
ਇਹ ਵੀ ਦੇਖੋ ਜੀ।
ਇਹਦੀ ਤੁਸੀਂ ਲਾਸਟ ਕੰਪਲੇਂਟ ਕਦੋਂ ਕੀਤੀ ਸੀਗੀ?
ਮੈਂ ਕਿਹਾ ਹਰ ਮਹੀਨੇ ਆਡਿਟ ਕਰਨ ਆਉਂਦੇ ਆ ਗੱਡੀ, ਹਰ ਮਹੀਨੇ ਉਹ ਚੈੱਕ ਕਰਕੇ ਜਾਂਦੇ ਆ।
ਕੀ ਉਹਨਾਂ ਦਾ ਆਨਸਰ ਕੀ ਹੁੰਦਾ?
ਆਨਸਰ ਬਸ ਲਿਖ ਕੇ ਲੈ ਜਾਂਦੇ ਆ। ਉਹ ਤਾਂ ਹੁਣ ਉਹਨਾਂ ਦਾ ਕੰਮ ਹੋ ਜਾਂਦਾ ਨਾ ਵੀ ਉੱਤੇ ਫਿਰ ਦੱਸਣਾ ਉਹਨਾਂ ਨੂੰ।
ਜੇ ਕਿਸੇ ਪੇਸ਼ੈਂਟ ਦੀ ਇਸ ਘਰ ਵਿੱਚ ਕੋਈ ਡੈਥ ਹੋ ਜਾਂਦੀ ਹੈ ਜਾਂ ਉਹਨੂੰ ਉੱਥੇ ਵੀ ਨੁਕਸਾਨ ਹੁੰਦਾ ਵਾ, ਤਾਂ ਉਹਦਾ ਕੌਣ ਜ਼ਿੰਮੇਵਾਰ ਆ?
ਅਸੀਂ ਤਾਂ ਬਾਰ-ਬਾਰ ਕਹਿ ਰਹੇ ਜੀ, ਅਸੀਂ ਤਾਂ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਤੁਸੀਂ ਥੋੜਾ ਬਹੁਤਾ ਇਹਨਾਂ ਤੇ ਸ਼ਿਕੰਜਾ ਕੱਸੋ ਤਾਂ ਕਿ ਸਾਨੂੰ ਵਿੱਚ ਜਿਹੜੀਆਂ ਚੀਜ਼ਾਂ ਮੁਹੱਈਆ ਸਹੀ ਤਰੀਕੇ ਨਾਲ ਕਰਾਈਆਂ ਜਾਣ, ਤਾਂ ਜੋ ਅਸੀਂ ਵੀ ਗਾਂਹ ਪੇਸ਼ੈਂਟ ਨੂੰ ਫਸਟ ਏਡ ਦੇ ਸਕੀਏ।
ਜਿਹੜੀ ਜਿਹੜੀ ਤੁਸੀਂ ਕੰਪਲੇਂਟ ਦਿੰਦੇ ਹੋ, ਰਿਟਰਨ ਤੇ ਦਿੰਦੇ ਹੋ, ਕਿਵੇਂ ਦਿੰਦੇ ਹੋ?
ਉਹ ਆਡਿਟ ਸ਼ੀਟ ਹੁੰਦੀ ਹੈ ਜੀ ਉਹਨਾਂ ਦੀ ਇੱਕ, ਉੱਤੇ ਉਹ ਲਿਖ ਕੇ ਲੈ ਜਾਂਦੇ, ਯੈਸ ਕਰ ਜਾਂਦੇ, ਨੋ ਕਰ ਜਾਂਦੇ ਚੀਜ਼ਾਂ।
ਠੀਕ ਹੈ।
ਹਾਂਜੀ।